ਕਿਸਾਨਾਂ ਵੱਲੋਂ ਝੋਨੇ ਦੀ ਪਰਾਲੀ ਨੂੰ ਬਿਨਾਂ ਅੱਗ ਲਾਏ ਕਣਕ ਦੀ ਸਿੱਧੀ ਬਿਜਾਈ ਕੀਤੀ ਗਈ, ਪਰ ਕਣਕ ਦੀ ਫਸਲ ਤੇ ਸੁੰਡੀ ਦਾ ਹਮਲਾ ਹੋਣ ਕਾਰਨ ਕਿਸਾਨਾਂ ਦੀ ਕਣਕ ਦੀ ਫਸਲ ਬਰਬਾਦ ਹੋ ਰਹੀ ਹੈ। ਅੱਜ ਮਾਨਸਾ ਜ਼ਿਲ੍ਹੇ ਦੇ ਪਿੰਡ ਭੈਣੀ ਬਾਗਾ ਵਿੱਚ ਕਿਸਾਨ ਸੁਖਪਾਲ ਸਿੰਘ ਵੱਲੋਂ ਆਪਣੇ ਖੇਤ ਵਿੱਚ ਖੜ੍ਹੀ ਕਣਕ ਦੀ ਫਸਲ ਨੂੰ ਵਾਹਿਆ ਗਿਆ। ਕਿਸਾਨ ਦਾ ਕਹਿਣਾ ਹੈ ਕਿ ਉਸ ਵੱਲੋਂ ਦਸ ਏਕੜ ਦੇ ਕਰੀਬ ਕਣਕ ਦੀ ਸਿੱਧੀ ਬਿਜਾਈ ਕੀਤੀ ਸੀ। ਕਣਕ ਦੀ ਫਸਲ ਤੇ ਸੁੰਡੀ ਦਾ ਹਮਲਾ ਹੋਣ ਕਾਰਨ ਕਣਕ ਖਰਾਬ ਹੋਈ ਹੈ। ਉਹਨਾਂ ਦਾ ਕਹਿਣਾ ਹੈ ਕਿ ਫਸਲ ਤੇ ਸੁੰਡੀ ਦਾ ਹਮਲਾ ਹੋਣ ਕਾਰਨ ਕਿਸਾਨਾਂ ਦਾ ਵੱਡਾ ਨੁਕਸਾਨ ਹੋਇਆ ਹੈ। ਸਰਕਾਰ ਵੱਲੋਂ ਕਿਸਾਨਾਂ ਦੇ ਖੇਤਾਂ ਵਿੱਚ ਅਜੇ ਤੱਕ ਉਹਨਾਂ ਦੀ ਫਸਲ ਨੂੰ ਬਚਾਉਣ ਦੇ ਲਈ ਕੋਈ ਹੱਲ ਨਹੀਂ ਕੀਤਾ ਜਾ ਰਿਹਾ। ਉਹਨਾਂ ਨੇ ਸਰਕਾਰ ਤੋਂ ਮੁਆਵਜ਼ੇ ਦੀ ਮੰਗ ਕੀਤੀ ਹੈ।
ਅੱਜ ਅਸੀਂ ਮਾਨਸਾ ਬਲਾਕ ਦੇ ਪਿੰਡ ਭੈਣੀ ਬਾਗਾ ਦੇ ਵਿੱਚ ਖੜੇ ਆ। ਇਹ ਕਿਸਾਨ ਖੜਾ ਹੈ। ਇਸ ਕਿਸਾਨ ਨੇ ਸਰਕਾਰ ਦੇ ਆਖੇ ਲੱਗ ਕੇ ਦਸ ਕਿੱਲੇ ਜਿਹੜੀ ਝੋਨੇ ਦੀ ਪਰਾਲੀ ਖੜੀ ਸੀ, ਉਹ ਖੜੀ ਪਰਾਲੀ ਦੇ ਵਿੱਚ ਕਣਕ ਬੀਜੀ ਹੈ, ਕਿਉਂਕਿ ਸਰਕਾਰ ਕਹਿੰਦੀ ਸੀ ਵੀ ਜੇ ਅੱਗ ਲਾਓਗੇ ਤਾਂ ਪ੍ਰਦੂਸ਼ਣ ਫੈਲਦਾ। ਤਾਂ ਇਹ ਕਿਸਾਨ ਸਰਕਾਰ ਦੇ ਆਖੇ ਲੱਗਿਆ, ਦਸ ਕਿੱਲੇ ਬਗੈਰ ਅੱਗ ਲਾਏ ਕਣਕ ਬੀਜੀ ਹੈ। ਹੁਣ ਤੁਸੀਂ ਦੇਖ ਲਓ ਵੀ ਜਿਹੜੀ ਦਸ ਦੇ ਦਸ ਕਿੱਲੇ ਆ, ਉਹਦੇ ਵਿੱਚ ਸੁੰਡ ਪੈ ਗਿਆ ਤੇ ਅੱਜ ਜਿਹੜਾ ਸਮਾਂ ਹੈਗਾ, ਅੱਜ ਇੱਕ ਪੋਹ ਹੋ ਗਿਆ। ਦੋ ਮਹੀਨੇ ਜਿਹੜੀ ਕਣਕ ਦੀ ਬਿਜਾਈ ਹੈ, ਦੋ ਮਹੀਨੇ ਹੋ ਗਏ ਸੀ ਇਸ ਕਣਕ ਬੀਜੀ ਨੂੰ। ਹੁਣ ਇਹ ਕਿਸਾਨ ਇਸ ਜ਼ਮੀਨ ਦੇ ਵਿੱਚ ਨਾ ਕਣਕ ਬੀਜ ਸਕਦਾ, ਨਾ ਕੋਈ ਹੋਰ ਫਸਲ ਬੀਜ ਸਕਦਾ। ਤਾਂ ਅਸੀਂ ਸਰਕਾਰ ਮੂਹਰੇ ਸਾਡਾ ਸਵਾਲ ਹੈ ਕਿ ਤੁਹਾਡੇ ਆਖੇ ਲੱਗ ਕੇ ਇਸ ਕਿਸਾਨ ਨੇ ਪਰਾਲੀ ਨੂੰ ਅੱਗ ਨਹੀਂ ਲਾਈ, ਅੱਜ ਇਹਦੀ ਕਣਕ ਦੀ ਫਸਲ ਹੈ ਜਿਹੜੀ ਦਸ ਕਿੱਲੇ ਬਰਬਾਦ ਹੋ ਗਈ। ਤਾਂ ਤੁਸੀਂ ਹੁਣ ਇਸ ਕਿਸਾਨ ਨੂੰ ਕੀ ਦਿੰਦੇ ਹੋ? ਕਿਉਂਕਿ ਕਰਜ਼ੇ ਦੀ ਪੰਡ ਤਾਂ ਪਹਿਲਾਂ ਹੀ ਇਹਦੇ ਸਿਰ ਤੇ ਭਾਰੀ ਹੈ। ਉਹ ਕਰਜ਼ੇ ਦੀ ਪੰਡ ਜਿਹੜੀ ਪਹਿਲਾਂ ਹੀ ਇਹਦੇ ਮੋਢੇ ਨਮਾਏ ਹੋਏ ਆ, ਉਹ ਹੁਣ ਹੋਰ ਭਾਰੀ ਹੋਣੀ ਹੈ। ਤੇ ਜਿਹੜਾ ਇਹ ਖੁਦਕੁਸ਼ੀਆਂ ਦਾ ਰਾਹ Punjab ਦੇ ਵਿੱਚ ਇਹ ਖੁੱਲ੍ਹਾ ਹੋਣਾ ਹੈਗਾ। ਹੁਣ ਉਹ ਕਿਸਾਨਾਂ ਦੀ ਬਾਂਹ ਫੜਨ ਵਾਲਾ ਕੋਈ ਨਹੀਂ। ਤੇ ਜਦੋਂ ਪਰਾਲੀ ਨੂੰ ਅੱਗ ਲਾਉਣ ਦਾ ਸਮਾਂ ਸੀ, ਉਦੋਂ Punjab ਸਰਕਾਰ ਦੇ ਜੇ ਕਹਿ ਦਈਏ ਵੀ ਹਰੇਕ ਥਾਣੇ ਨੂੰ ਤੇ ਮੁਲਾਜ਼ਮਾਂ ਨੂੰ ਪਿੰਡ ਵੰਡੇ ਹੋਏ ਸੀ, ਜਿੱਥੋਂ ਧੂੰਆਂ ਨਿਕਲਦਾ ਸੀ ਉਹ ਫੱਟ ਦੇਣੇ ਗੱਡੀ ਲੈ ਕੇ ਆ ਜਾਂਦੇ ਤੇ ਉਹ ਕਿਸਾਨ ਨੂੰ ਥਾਣੇ 'ਚ ਲੈ ਜਾਂਦੇ, ਡਰਾਉਂਦੇ, ਦਬਕਾ ਮਾਰਦੇ। ਤੇ ਅੱਜ ਨਾ ਕੋਈ ਸਰਕਾਰ ਸਰਕਾਰੀ ਦਾ ਖੇਤੀਬਾੜੀ ਮਹਿਕਮੇ ਦਾ ਅਧਿਕਾਰੀ ਇੱਥੇ ਆਇਆ, ਨਾ ਉਹ ਪੁਲਿਸ ਆਈ ਹੈ ਜਿਹੜੀ ਡਰਾਉਂਦੀ ਸੀ। ਤੇ ਅੱਜ ਇਹ ਕਿਸਾਨ ਜੇ ਕਹਿ ਦਈਏ ਠੱਗਿਆ ਮਹਿਸੂਸ ਕਰ ਰਿਹਾ ਹੈ। ਸਾਡੀ ਸਰਕਾਰ ਤੋਂ ਮੰਗ ਹੈ ਕਿ ਆਪਦੇ ਖੇਤੀਬਾੜੀ ਮਹਿਕਮੇ ਦੇ ਜਿਹੜੇ ਅਫਸਰ ਹੈ ਉਹ ਭੇਜ ਕੇ ਪਿੰਡਾਂ ਦੇ ਵਿੱਚ ਉਹਦੀ ਸਪੈਸ਼ਲ ਗਰਦੌਰੀ ਕਰਾਓ ਤੇ ਜਿਹੜੇ ਕਿਸਾਨਾਂ ਨੇ ਬਗੈਰ ਅੱਗ ਲਾਈ ਕਣਕ ਬੀਜੀ ਹੈ, ਜਿਹੜੀਆਂ ਸੁੰਡ ਪੈ ਗਿਆ, ਜਿਨ੍ਹਾਂ ਦਾ ਨੁਕਸਾਨ ਹੈ, ਉਸ ਦਾ ਬਣਦਾ ਮੁਆਵਜ਼ਾ ਦਿਓ।
ਸਰਕਾਰ ਦੇ ਆਖੇ ਕਣਕ ਬੀਜੀ ਸੀਗੀ ਜੀ, ਤੇ ਸਰਕਾਰ ਕਹਿੰਦੀ ਅੱਗ ਨਹੀਂ ਲਾਉਣੀ, ਪ੍ਰਦੂਸ਼ਣ ਖਿੰਡੂਗਾ ਜੀ। ਪ੍ਰਦੂਸ਼ਣ ਦੇ ਮਾਰੇ ਨੇ ਕਣਕ ਬੀਜੀ ਸੀਗੀ, ਹੁਣ ਆਹ ਦੇਖੋ ਜੀ ਸੁੰਡ ਪੈ ਗਿਆ ਜੀ। ਹੁਣ ਕੀ ਕਰੀਏ ਸਰਕਾਰ ਤੋਂ? ਮੰਗ ਤਾਂ ਇਹੀ ਕਰਦੇ ਆ ਜੀ, ਕਿਸਾਨ ਦਾ ਕਿੰਨਾ ਖਰਚਾ ਹੋ ਗਿਆ ਜੀ, ਖਰਚੇ ਦੀ ਮੰਗ ਕਰਦੇ ਆ ਜੀ। ਹੁਣ ਦੁਬਾਰੇ ਵੀ ਕੋਈ ਕੋਈ ਫਸਲ ਵੀ ਨਹੀਂ ਬੀਜ ਰਹੀ, ਛੇ ਮਹੀਨੇ ਵਾਹਣ ਵਿਹਲਾ ਰਹੂਗਾ ਜੀ।
ਸਰਕਾਰੀ ਅਧਿਕਾਰੀ ਇੱਥੇ ਆਏ ਨੇ?
ਕੋਈ ਨਹੀਂ ਆਇਆ ਜੀ।
ਕਿਉਂਕਿ ਸਰਕਾਰ ਕਹਿੰਦੀ ਵੀ ਅਸੀਂ ਆਪਣੇ ਨੁਮਾਇੰਦੇ ਭੇਜਦੇ ਹਾਂ, ਆਪਣੇ ਮੁਲਾਜ਼ਮ ਭੇਜਦੇ ਹਾਂ ਖੇਤਾਂ ਵਿੱਚ ਸਰਵੇ ਕਰਨ ਦੇ ਲਈ।
ਕੋਈ ਨਹੀਂ ਆਇਆ ਜੀ ਨੁਮਾਇੰਦੇ ਜੀ। ਹੁਣ ਤਾਂ ਕੁਛ ਨਹੀਂ ਕਰ ਰਹੇ ਜੀ, ਬਾਹਰ ਰਹੇ ਆ ਜੀ।
ਪਿੰਡ ਭੈਣੀ ਬਾਘਾ ਦੇ ਵਿੱਚ ਕਿਸਾਨ ਦੇ ਖੇਤ ਵਿੱਚ ਆਏ ਆ। ਖੇਤ ਦੇ ਵਿੱਚ ਜੋ ਕਿਸਾਨ ਨੇ ਸਰਕਾਰ ਦੀਆਂ ਹਦਾਇਤਾਂ ਦੇ ਅਨੁਸਾਰ ਬਿਨਾਂ ਅੱਗ ਲਾਏ ਇਹ ਕਣਕ ਦੇ ਨੌ ਦਸ ਕਿੱਲੇ ਬੀਜੇ ਸੀ। ਉਹਨਾਂ ਨੌ ਦਸ ਕਿੱਲਿਆਂ ਦੇ ਵਿੱਚ ਸਾਰੀ ਕਣਕ ਦੇ ਵਿੱਚ ਸੁੰਡ ਪੈਦਾ ਹੋ ਗਿਆ ਤੇ ਹੁਣ ਸਥਿਤੀ ਇਹ ਬਣੀ ਖੜੀ ਹੈ ਵੀ ਤਵੀਆਂ ਪਾ ਕੇ ਕਿਸਾਨ ਵਾਹੁਣ ਨੂੰ ਮਜਬੂਰ ਹੈ, ਹੋਰ ਫਸਲ ਕੋਈ ਬੀਜ ਨਹੀਂ ਸਕਦਾ। ਅਸੀਂ ਸਰਕਾਰ ਤੋਂ ਪੂਰਜੋਰ ਮੰਗ ਕਰਦੇ ਹਾਂ ਵੀ ਇੱਥੇ ਆਪਦਾ ਕੋਈ ਖੇਤੀਬਾੜੀ ਅਧਿਕਾਰੀ ਭੇਜੇ, ਕੋਈ ਬਣਦਾ ਮੁਆਵਜ਼ਾ ਦੇਵੇ ਜਾਂ ਸਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਇਹ ਖੁੱਲ੍ਹ ਦਿੱਤੀ ਜਾਵੇ ਵੀ ਅਸੀਂ ਆਪਦਾ ਅੱਗ ਲਾ ਕੇ ਕਣਕ ਬੀਜਿਆ ਕਰਾਂਗੇ। ਬੀਜਿਆ ਇਸ ਕਰਕੇ ਕਰਾਂਗੇ ਕਿਉਂਕਿ ਕੋਈ ਹੱਲ ਨਹੀਂ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।